ਨਵੀਆਂ ਅਤੇ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।
ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਅਤੇ ਐਸਡੀਐਮ ਫਿਲੌਰ ਸਰਦਾਰ ਅਮਨਪਾਲ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇੱਕ ਸਵੀਪ ਵੈਨ ਦਾ ਪ੍ਰਬੰਧ ਕੀਤਾ ਗਿਆ। ਇਹ ਵੈਨ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆ ਤੋਂ ਗੁਰਾਇਆ ਦੇ ਈਓ ਸਰਦਾਰ ਕਰਮਿੰਦਰ ਸਿੰਘ ਅਤੇ ਸਕੂਲ ਪ੍ਰਿੰਸੀਪਲ ਸਤਵਿੰਦਰਪਾਲ ਸਿੰਘ ਵੱਲੋਂ ਹਰੀ ਝੰਡੀ ਦੇ ਕੇ ਰਵਾਨਾ ਕੀਤੀ। ਸਕੂਲ ਪ੍ਰਿੰਸੀਪਲ ਸਤਵਿੰਦਰਪਾਲ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਸ ਵੈਨ ਦਾ ਮੁੱਖ ਉਦੇਸ਼ ਨਵੇਂ ਬਣੇ ਵੋਟਰਾਂ ਨੂੰ ਅਤੇ ਜਿਨ੍ਹਾਂ ਦੀ ਵੋਟ ਨਹੀਂ ਬਣੀ, ਉਹਨਾਂ ਨੂੰ ਜਾਣਕਾਰੀ ਦਿੱਤੀ ਕਿ ਵੋਟ ਕਿਵੇਂ ਬਣਦੀ ਹੈ ਅਤੇ ਈਵੀਐਮ ਮਸ਼ੀਨ ਦਾ ਇਸਤੇਮਾਲ ਕਿਵੇਂ ਕਰਨਾ ਹੈ। ਵੋਟ ਬਿਨਾਂ ਕਿਸੇ ਲੋਭ ਲਾਲਚ ਤੋਂ ਬਾਹਰ ਹੋ ਕੇ ਆਪਣੀ ਵੋਟ ਦਾ ਇਸਤੇਮਾਲ ਕਰਨਾ ਹੈ। ਇਹ ਵੈਨ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆ ਤੋਂ ਸ਼ੁਰੂ ਹੋ ਕੇ ਫਿਲੌਰ, ਅੱਟਾ, ਮਨਸੂਰਪੁਰ ਅਤੇ ਵੱਖ-ਵੱਖ ਸਕੂਲਾਂ ਤੋਂ ਹੁੰਦੀ ਵਾਪਸ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆ ਵਿਖੇ ਪਹੁੰਚੀ। ਵੋਟ ਦਾ ਕਿਵੇਂ ਇਸਤੇਮਾਲ ਕਰਨਾ ਹੈ, ਇਸ ਦੀ ਜਾਣਕਾਰੀ ਬੱਚਿਆਂ ਨੇ ਹਾਸਿਲ ਕੀਤੀ।
ਅੱਜ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਅਤੇ ਐਸਡੀਐਮ ਫਿਲੌਰ ਸਰਦਾਰ ਅਮਨਪਾਲ ਸਿੰਘ ਜੀ ਦੇ ਨਿਰਦੇਸ਼ਾਂ ਹੇਠ ਇੱਕ ਸਵੀਪ ਵੈਨ ਦਾ ਜਿਹੜਾ ਹੈ ਪ੍ਰਬੰਧ ਕੀਤਾ ਗਿਆ, ਜੋ ਕਿ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆ ਤੋਂ ਸਰਦਾਰ ਕਰਮਿੰਦਰ ਸਿੰਘ ਈਓ ਗੁਰਾਇਆ ਅਤੇ ਪ੍ਰਿੰਸੀਪਲ ਗੁਰਾਇਆ ਜੀ ਨੇ ਇਸ ਨੂੰ ਹਰੀ ਝੰਡੀ ਦੇ ਕੇ ਵੱਖ-ਵੱਖ ਸਕੂਲਾਂ ਲਈ ਰਵਾਨਾ ਕੀਤਾ ਗਿਆ। ਇਹ ਵੈਨ ਜਿਹੜੀ ਆ, ਇਹ ਇਹ ਇੱਥੋਂ ਚੱਲ ਕੇ ਗੁਰਾਇਆ ਤੋਂ ਅ, ਜਾਣੀ ਹੈ ਮਨਸੂਰਪੁਰ, ਅੱਟਾ ਤੇ ਫਿਲੌਰ, ਤੇਂਗ, ਬੜਾ ਪਿੰਡ, ਵਾਪਸ ਜਿਹੜਾ ਵਿਰਕਾਂ ਤੋਂ ਹੋ ਕੇ ਇੱਥੇ ਵਾਪਸ ਇੱਥੇ ਗੁਰਾਇਆ ਆਉਣੀ ਆ। ਤੋ ਇਸ ਦੇ ਵਿੱਚ ਜਿਹੜੀ ਵੈਨ ਦੇ ਵਿੱਚ ਈਵੀਐਮ ਰੱਖੀ ਹੋਈ ਆ, ਈਵੀਐਮ ਬਾਰੇ ਜਾਗਰੂਕ ਕੀਤਾ ਜਾ ਰਿਹਾ ਬੱਚਿਆਂ ਨੂੰ। ਜਿਹੜੇ ਫਸਟ ਵੋਟਰ ਨੇ, ਉਹਨਾਂ ਨੂੰ ਪ੍ਰੋਸੀਜਰ ਦੱਸਿਆ ਜਾ ਰਿਹਾ ਤੇ ਨਾਲ ਦੀ ਨਾਲ ਜਿਹੜੇ ਵੋਟਾਂ ਬਣਾਉਣ ਲਈ ਜਿਹੜੇ ਬੱਚੇ ਅਠਾਰਾਂ ਸਾਲ ਦੇ ਹੋ ਚੁੱਕੇ ਹਨ ਜਾਂ ਹੋਣ ਜਾ ਰਹੇ ਹਨ, ਉਹਨਾਂ ਨੂੰ ਵੋਟ ਬਣਾਉਣ ਲਈ ਜਿਹੜਾ ਦੱਸਿਆ ਗਿਆ ਤੇ ਵੋਟ ਨੂੰ ਇਸਤੇਮਾਲ ਕਰਨ ਦਾ ਅਧਿਕਾਰ ਬਾਰੇ ਵੀ ਦੱਸਿਆ ਜਾ ਰਿਹਾ ਕਿ ਬਿਨਾਂ ਕਿਸੇ ਲੋਭ ਲਾਲਚ ਤੋਂ ਜਿਹੜੀਆਂ ਵੋਟਾਂ ਦਾ ਇਸਤੇਮਾਲ ਵੀ ਕਰਨਾ ਤੇ ਬਣਾਉਣੀ ਵੀ।